ਸਰਦਾਰ ਨਵਜੋਤ ਸਿੰਘ ਸਿੱਧੂ।
ਸ਼ੇਰ ਚੱਲਿਆ ਕਰਦੇ ਆ, ਸ਼ੇਰ ਚੱਲਿਆ ਕਰਦੇ ਆ, ਖੁੱਦਾਰ ਚੱਲਿਆ ਕਰਦੇ ਆ, ਸਿਰ ਉੱਚਾ ਕਰਕੇ ਕੌਮ ਤੇ ਦਰਸ਼ਨ ਬਰਾੜ ਤੇ ਬਾਘੇ ਪੁਰਾਣੇ ਵਾਲੇ ਸਰਦਾਰ ਚੱਲਿਆ ਕਰਦੇ ਆ। ਮੈਂ ਕਿਹਾ ਕਰੰਟ ਲਿਆ ਦੂੰ, ਪਹਿਲਾਂ ਦੇ ਪਾ, ਪਰਵਾਹ ਨਾ ਮੰਨਿਓ, ਬਸ ਬੈਠਿਓ ਸਹੀ ਅੱਧਾ ਘੰਟਾ ਤੇ ਸੱਚੀਆਂ ਗੱਲਾਂ ਕਰਕੇ ਜਾਊਂ, ਗੁੰਮਰਾਹ ਹੋਣਾ ਨਹੀਂ ਐਤਕੀ। ਪੰਜਾਬ ਦੇ ਪੱਖ 'ਚ ਖੜਾ ਤੇ ਗੱਲਾਂ ਕਰੂੰ ਸੱਚੀਆਂ। ਵੇਖੋ, ਜੱਟਾਂ ਲਈ ਪਿੰਡ ਉੱਤੇ, ਪਿੰਡਾਂ ਤੋਂ ਸ਼ਹਿਰ ਉੱਤੇ, ਸ਼ਹਿਰਾਂ ਤੋਂ ਪੰਜਾਬ ਉੱਤੇ, ਪੰਜਾਬ ਤੋਂ ਦੇਸ਼ ਉੱਤੇ, ਦੇਸ਼ ਤੋਂ ਮਾਂ-ਬਾਪ ਉੱਤੇ ਤੇ ਮਾਂ-ਬਾਪ ਤੋਂ ਮੇਰਾ ਗੁਰੂ ਉੱਤੇ, ਸਾਡਾ ਗੁਰੂ ਉੱਤੇ। ਤੇ ਉਸ ਗੁਰੂ ਦੀ ਬੇਅਦਬੀ ਦਾ ਅੱਜ ਇਨਸਾਫ ਫੇਰ ਮੰਗਦਾ ਨਵਜੋਤ ਸਿੰਘ ਸਿੱਧੂ। ਇੱਕ ਸਰਕਾਰ ਬਣੀ ਤੇ ਇੱਕ ਲੱਥੀ, ਇੱਕ ਮੁੱਖ ਮੰਤਰੀ ਲੱਥਾ ਤੇ ਦੂਜਾ ਬਣਿਆ। ਤੇ ਮੈਂ ਤੁਹਾਨੂੰ ਕਹਿਣਾ, ਜੇ ਗੁਰੂ ਦਾ ਬੇਇਨਸਾਫੀ ਦਾ ਇਨਸਾਫ ਨਾ ਦਿੱਤਾ ਤੇ ਸਿੱਧੂ ਆਪਣੀ ਦੇਹੀ ਦਾਅ ਦੇ ਉੱਤੇ ਲਾਊ, ਦੇਹੀ ਦਾਅ ਦੇ ਉੱਤੇ ਲਾਊ। ਮੇਰੀ ਗੱਲ ਯਾਦ ਰੱਖਿਓ। ਇਹ ਅੱਜ ਬਰਾੜ ਸਾਹਿਬ ਨੂੰ ਕਹਿ ਰਿਹਾ, ਇਹ ਆਪਣੇ ਛੋਟੇ ਭਾਈ ਨੂੰ ਕਹਿ ਰਿਹਾ, ਪੰਜਾਬ ਦੀ ਆਤਮਾ ਹੈ, ਸਾਡੀ ਪੱਗ ਹੈ, ਸਾਡਾ ਮਾਈ ਬਾਪ ਹੈ। ਤੇ ਜਿਨ੍ਹਾਂ ਨੇ ਕੀਤੀ ਉਹ ਮਿਊਨਿਸਪੈਲਿਟੀ ਦੇ ਸਾਂਢਾਂ ਵਾਂਗੂ ਘੁੰਮੇ ਫਿਰਦੇ ਆ। ਤੇ ਫਿਰ ਕਾਹਦੀ ਸਰਕਾਰ ਜਿਹੜੀ ਉਹਨਾਂ ਨੂੰ ਟੰਗ ਨਾ ਸਕੇ, ਜਿਹੜੀ ਗੁਰੂ ਦੇ ਇਨਸਾਫ ਦੇ ਲਈ ਅੱਗੇ ਕਦਮ ਵਧਾ ਨਾ ਸਕੇ? ਆਵਾਜ਼ ਆਈ ਹੈ ਕਿਸੇ ਦੀ? ਦੱਸੋ ਕਿ 2 ਮਹੀਨੇ ਪਹਿਲਾਂ ਜਦੋਂ ਸਰਕਾਰ ਬਣੀ, ਕੀ ਕਹਿ ਕੇ ਬਣੀ ਸੀ? ਦੱਸੋ। ਉਹ ਰਿਪੋਰਟ, ਲੱਖਾਂ ਮਾਵਾਂ ਰੁਲ ਗਈਆਂ, ਲੱਖਾਂ ਨੌਜਵਾਨ ਸਰਿੰਜਾਂ ਲਾ ਲਾ ਮੁਰ ਗਏ। ਮੈਂ ਬਟਾਲੇ ਦੇ ਵਿੱਚ ਖੜੋਤਾ, ਇੱਕ ਬਜ਼ੁਰਗ ਕਹਿੰਦਾ, "ਸਿੱਧੂ ਮੇਰਾ ਪੁੱਤ, ਮੈਂ ਟੈਂਕਾਂ ਅੱਗੇ ਖੜੋਤਾ, ਮੈਂ ਬੰਬਾਂ ਅੱਗੇ ਖੜੋਤਾ, ਮੈਂ ਜੰਗਾਂ ਲੜੀਆਂ 1971 ਦੀ ਤੇ 61 ਦੀ, ਪੁੱਤਰਾ, ਮੈਂ ਮੁਕੱਦਮੇ ਲੜੇ ਆ, ਲੇਕਿਨ ਅੱਜ ਮੈਂ ਹਾਰ ਗਿਆ। ਮੈਂ ਕਿਹਾ, ਕੀ ਹੋਇਆ ਬਾਪੂ? ਕਹਿੰਦਾ, ਅੱਜ ਮੈਂ ਇਸ ਕਰਕੇ ਹਾਰ ਗਿਆ ਵੀ ਮੇਰਾ ਪੋਤਾ ਨਾਲੀਆਂ 'ਚ ਰੁਲਿਆ ਫਿਰਦਾ, ਨਾਲੀਆਂ 'ਚ ਰੁਲਿਆ ਫਿਰਦਾ। ਜੇ ਸੱਚਾ ਮਾਂ ਦਾ ਜਣਿਆ ਤੇ ਉਹ ਇਨਸਾਫ ਜ਼ਰੂਰ ਦਵਾਈਂ। ਤੇ ਮੈਂ ਅੱਜ ਤੁਹਾਨੂੰ ਕਹਿਣਾ, ਜੇ ਇਹ ਰਿਪੋਰਟ ਨਾ ਖੋਲ੍ਹੀ ਪੰਜਾਬ ਸਰਕਾਰ ਨੇ, ਤੇ ਨਵਜੋਤ ਸਿੰਘ ਸਿੱਧੂ ਆਪਣੀ ਦੇਹੀ ਦਾਅ ਦੇ ਉੱਤੇ ਲਾਊ, ਮਰਨ ਵਰਤ ਦੇ ਉੱਤੇ ਜਾਊ। ਜਾਓ, ਕਹਿਤਾ ਤੁਹਾਨੂੰ, ਕਹਿਤਾ ਤੁਹਾਨੂੰ, ਜੇ ਰਿਪੋਰਟ ਪੰਜਾਬ ਸਰਕਾਰ ਨੇ ਨਾ ਖੋਲ੍ਹੀ, ਮੈਂ ਕਿਹਾ ਇਹ ਪਤਾ ਲੱਗੇ, ਮੈਂ ਕਹਿੰਦਾ ਜੇ ਪਤਾ ਲੱਗੇ ਕਿ ਪਿਛਲਾ ਮੁੱਖ ਮੰਤਰੀ 4.5 ਸਾਲ ਇੱਥੇ ਸੁੱਤਾ ਕਿਉਂ ਪਿਆ ਰਿਹਾ, ਇਹ ਪਤਾ ਲੱਗੇ ਕਿ ਹੋਮ ਮਿਨਿਸਟਰ ਇੱਥੇ ਸੁੱਤਾ ਕਿਉਂ ਪਿਆ ਰਿਹਾ, ਇਹ ਪਤਾ ਲੱਗੇ। ਹੁਣ ਤਾਂ ਸਰਕਾਰ ਤੁਹਾਡੀ ਆ, ਤੁਸੀਂ ਕਹਿ ਕੇ ਆਏ ਸੀ, ਇਸੇ ਗੱਲ ਦੇ ਉੱਤੇ ਕਹਿ ਕੇ ਆਏ ਸੀ, ਲੱਖਾਂ ਨੌਜਵਾਨ ਬਰਬਾਦ ਹੋ ਗਏ, ਲੱਖਾਂ ਸੂਬਾ ਛੱਡ ਕੇ ਚਲੇ ਗਏ, ਤੇ ਲੱਖਾਂ ਹੀ ਅੱਜ ਮਾਵਾਂ ਇਸ ਕੁਤਾਹੀ ਦਾ ਰੰਜ ਰੱਖਦੀਆਂ ਨੇ। ਉਹ ਚਾਹੁੰਦੀਆਂ ਨੇ ਕਿ ਉਹਨਾਂ ਦੇ ਪੁੱਤ ਜਿਹੜੇ ਸਿਵਿਆਂ ਦੇ ਅੱਜ ਵੀ ਉਹਨਾਂ ਦੇ ਕਾਲਜੇ 'ਚ ਵਲਦੇ ਆ, ਉਹਨਾਂ ਦਾ ਸਿਲਾ ਮਿਲੇ, ਉਹਨਾਂ ਦਾ ਸਿਲਾ ਮਿਲੇ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਉਸੇ ਗੁਰੂ ਦੇ ਗੁਰਦੁਆਰੇ 'ਚ ਜਿੱਥੇ ਬੇਅਦਬੀ ਹੋਈ ਸੀ, ਅਗਰ ਇਹ ਰਿਪੋਰਟ ਖੋਲ੍ਹੀ ਨਾ ਗਈ, ਕਿਉਂਕਿ ਕਾਨੂੰਨ ਕਹਿੰਦਾ, ਕਿਉਂਕਿ ਕੋਰਟ ਕਹਿੰਦਾ, ਔਰ ਕੋਰਟ ਦੀਆਂ ਹਦਾਇਤਾਂ ਨੇ ਕਿ ਖੋਲ੍ਹੋ ਰਿਪੋਰਟ, ਕੌਣ ਰੋਕਦਾ ਤੁਹਾਨੂੰ ਐਕਸ਼ਨ ਲੈਣ ਤੋਂ? ਖੋਲ੍ਹੋ ਔਰ ਅੰਦਰ ਦਿਓ ਜਿਨ੍ਹਾਂ ਲੋਕਾਂ ਨੇ ਇਹ ਬੇਅਦਬੀਆਂ ਕੀਤੀਆਂ। ਤੇ ਫਿਰ ਕਿਉਂ ਨਹੀਂ ਖੁੱਲ੍ਹਦੀ ਰਿਪੋਰਟ? ਕਿਉਂ ਨਹੀਂ ਖੁੱਲ੍ਹਦੀ ਰਿਪੋਰਟ? ਮੈਂ ਐਲਾਨ ਕਰਦਾ ਕਿ ਜੇ ਹੁਣ ਇਹ ਰਿਪੋਰਟ ਨਾ ਖੁੱਲ੍ਹੀ, ਬਾਘੇ ਪੁਰਾਣੇ ਦੀ ਧਰਤੀ ਦੇ ਉੱਤੇ ਮੈਂ ਤੁਹਾਨੂੰ ਕਹਿਣਾ, ਕਿਉਂਕਿ ਮੈਂ ਪ੍ਰਧਾਨ ਹਾਂ, ਮੇਰੇ ਕੋਲ ਆਰਗੇਨਾਈਜੇਸ਼ਨ ਹੈ, ਐਡਮਿਨਿਸਟ੍ਰੇਟਿਵ ਤਾਕਤ ਨਹੀਂ, ਲੇਕਿਨ ਫਿਰ ਵੀ ਚੰਨੀ ਕਹਿ ਕੇ ਗਿਆ ਕਿ ਪਾਰਟੀ ਦੀ ਹਦਾਇਤ ਤੇ ਚੱਲਦਾ ਸਾਰਾ ਕੁਝ। ਬਾਘੇ ਪੁਰਾਣੇ ਦੀ ਇਸ ਧਰਤੀ ਦੇ ਉੱਤੇ ਨਵਜੋਤ ਸਿੰਘ ਸਿੱਧੂ ਐਲਾਨ ਕਰਦਾ ਔਰ ਆਪਣੀ ਨੇਕ ਮਾਂ ਦਾ ਦੁੱਧ ਪੀ ਕੇ ਐਲਾਨ ਕਰਦਾ, ਜੇ ਰਿਪੋਰਟ ਨਾ ਖੁੱਲ੍ਹੀ ਤੇ ਸਿੱਧੂ ਆਪਣੀ ਦੇਹੀ ਦਾਅ ਦੇ ਉੱਤੇ ਲਾਏਗਾ।
ਬੋਲੇ ਸੋ ਨਿਹਾਲ, ਸਰਦਾਰ ਨਵਜੋਤ ਸਿੰਘ ਸਿੱਧੂ।
4 ਸਾਲ ਪਹਿਲਾਂ ਕਿਹਾ ਸੀ, ਬੋਲੋ, ਤੁਸੀਂ ਗਵਾਹ ਹੋ। ਉਹ ਜਿਹੜਾ ਠਿੱਬੀ ਜਿਹੀ ਬੰਨ੍ਹ ਕੇ ਐਂ ਜੇ ਕਰਕੇ ਆਉਂਦਾ ਹੁੰਦਾ ਸੀਗਾ ਮਹਾਰਾਜਾ ਕਹਿਣ ਨੂੰ, ਬੋਲੋ, ਕਿਹਾ ਕਿ ਨਹੀਂ ਕਿਹਾ ਉਹਨੇ? ਬੋਲੋ, ਪੁੱਛੋ ਵਿਧਾਨ ਸਭਾ 'ਚ ਕਿਹਾ ਕਿ ਨਹੀਂ ਕਿਹਾ ਉਹਨੇ? ਸਾਢੇ ਚਾਰ, ਬੋਲ ਦੱਸ, ਕਿਹਾ ਕਿ ਨਹੀਂ ਵੱਡਾ ਹਸਪਤਾਲ ਬਣਾਊਂਗਾ? ਕਿਹਾ ਕਿ ਨਹੀਂ ਕਿਹਾ? ਤੇ ਅੱਜ ਬਣ ਗਏ? ਦੱਸੋ, ਬਣ ਗਏ? ਤੁਸੀਂ ਦੱਸੋ। ਫਿਰ ਕਿਹਾ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕਰੂੰਗਾ, ਹੋ ਗਿਆ?
ਦੱਸੋ ਨਾ, ਹੋ ਗਿਆ? ਤੇ ਕਿਉਂ ਰੋਂਦਾ ਸਿੱਧੂ? ਕਿਉਂ ਰੋਂਦਾ ਸਿੱਧੂ? ਇਸ ਕਰਕੇ ਰੋਂਦਾ ਸਿੱਧੂ ਵੀ 7 ਲੱਖ ਕਰੋੜ ਰੁਪਏ ਦਾ ਕਰਜ਼ਾ ਅੱਜ ਪੰਜਾਬ ਦੇ ਸਿਰ ਦੇ ਉੱਤੇ। ਤੁਸੀਂ ਮੋੜ ਰਹੇ ਹੋ, ਕਿਸਾਨ ਮੋੜ ਰਿਹਾ, ਹਰ ਬੰਦਾ ਮੋੜ ਰਿਹਾ। ਖੁਦਕੁਸ਼ੀਆਂ ਚੱਲ ਰਹੀਆਂ, ਹਰ ਪਾਸੇ ਖੁਦਕੁਸ਼ੀਆਂ ਚੱਲ ਰਹੀਆਂ। ਕਿਉਂ ਨਹੀਂ ਮੁੜਦਾ ਕਰਜ਼ਾ? ਕਿਉਂ ਤੁਸੀਂ ਕਹਿੰਦੇ ਹੋ ਵੀ ਕਿਸਾਨ ਦਾ ਕਰਜ਼ਾ ਮੋੜਾਂਗੇ? ਕਿਉਂ ਨਹੀਂ ਤੁਸੀਂ ਕਹਿੰਦੇ ਵੀ ਕਰਜ਼ਾ ਚੜ੍ਹਨ ਨਹੀਂ ਦਿਆਂਗੇ? ਕਦੇ ਕਿਸੇ ਨੇ ਕਿਹਾ? ਇਹ ਇਸ ਕਰਕੇ ਨਹੀਂ ਮੁੜਿਆ, ਇਹ ਹਸਪੀਟਲ ਇਸ ਕਰਕੇ ਨਹੀਂ ਖੁੱਲ੍ਹਿਆ, ਇਹ ਕਾਲਜ ਕੁੜੀਆਂ ਦਾ ਇਸ ਕਰਕੇ ਨਹੀਂ ਖੁੱਲ੍ਹਿਆ ਵੀ ਸਰਕਾਰ ਦੇ ਕੋਲ ਪੈਸੇ ਹੈ ਨਹੀਂ। ਤੇ ਅੱਜ ਵੀ ਤੁਹਾਨੂੰ ਮੈਂ ਕਹਿੰਦਾ, ਜੇ ਰੇਤੇ ਚੋਂ 2000 ਕਰੋੜ ਰੁਪਈਆ ਨਾ ਕੱਢਿਆ ਤੇ ਜੁੰਮਾ ਦੇਣਾ। ਜੇ ਸ਼ਰਾਬ, ਮੈਂ ਸ਼ਰਾਬ ਦੇ ਹੱਕ 'ਚ ਨਹੀਂ, ਲੇਕਿਨ ਜੇ ਵਿਕਦੀ ਹੈ ਤਾਂ ਸਟੇਟ ਦੇ ਖਜ਼ਾਨੇ 'ਚ ਆਵੇ। ਜੇ 20,000 ਕਰੋੜ ਰੁਪਈਆ ਨਾ ਕੱਢਿਆ ਤੇ ਮਾਂ ਦਾ ਜਣਿਆ ਨਾ ਕਹਿਓ। ਜੇ ਪਾਲਿਸੀ ਜਮਾ ਕੇ ਠੋਕ ਕੇ 20 ਤੇ 22 ਉਹ, 20 ਤੇ 2 22 ਉਹ। ਉਦੂੰ ਬਾਅਦ ਆ ਕੇਬਲ। ਕੇਬਲ ਦਾ ਮਸਲਾ ਇਹ ਨਹੀਂ ਵੀ ਤੁਹਾਨੂੰ 100 ਚ ਦੇਣੀ ਹੈ। ਕੇਬਲ ਦਾ ਮਸਲਾ ਇਹ ਹੈ ਵੀ ਸਟੇਟ ਨੂੰ ਕੀ ਆਉਂਦਾ, ਪੰਜਾਬ ਨੂੰ ਕੀ ਆਉਂਦਾ। ਇੱਕ ਬੰਦਾ ਜੁਝਾਰ, ਕਿਹਦਾ ਉਹ ਗੁਲਾਮ ਹੈ, ਕਿਹਦਾ ਉਹ ਚੇਲਾ ਹੈ, ਉਹਨੇ ਕੱਲੇ ਨੇ ਜਿੰਨੇ ਐਮਐਸ, ਉਹ ਇੱਕੋ ਕੱਲਾ ਐਮਐਸਓ, ਜਿੰਨੇ ਕੇਬਲ ਆਪਰੇਟਰ ਨੇ ਸਾਰੇ ਗੁਲਾਮ ਬਣਾ ਲਏ, ਸਾਰਿਆਂ ਨਾਲ ਸਾਈਨ ਕਰਾ ਲਏ ਔਰ ਆਪ 5-500 ਰੁਪਈਆ ਕਮਾਇਆ, ਸਟੇਟ ਨੂੰ ਪੰਜੀ ਨਹੀਂ ਦਿੱਤੀ। ਤੇ ਮੈਂ ਕਾਨੂੰਨ ਬਣਾ ਕੇ ਕੈਪਟਨ ਅਮਰਿੰਦਰ ਸਿੰਘ ਦੇ ਦਰਵਾਜ਼ੇ ਤੇ ਰੱਖਿਆ, ਕੈਬਨਿਟ ਦੇ ਵਿੱਚ ਉਹਦੇ ਟੇਬਲ ਤੇ ਰੱਖਿਆ। ਮੈਂ ਉਹਨੂੰ ਕਿਹਾ ਕਿ ਸਟੇਟ ਨੂੰ 5000 ਕਰੋੜ ਰੁਪਈਆ ਆਊ, ਤੂੰ ਇਹ ਕਾਨੂੰਨ ਪਾਸ ਕਰ, ਮੈਨੂੰ ਇਹਦੇ ਕੰਪਿਊਟਰ ਨੂੰ ਹੱਥ ਪਾਉਣ ਦੇ ਤੇ ਇਹਨੂੰ ਜੇਲ੍ਹੇ ਦੇਣ ਦੇ, ਇਹਨੂੰ 4 ਸਾਲ ਦੀ ਕੈਦ ਕਰਨ ਦੇ। ਤੇ ਅਮਰਿੰਦਰ ਸਿੰਘ ਕਹਿੰਦਾ, ਕੈਦ ਨਹੀਂ ਕਰਨ ਦੇਣੀ, ਅਸੀਂ ਤਾਂ ਪ੍ਰੈਜ਼ੀਡੈਂਟ ਕੋਲ ਭੇਜ ਦਾਂਗੇ। ਭੈੜੇ ਭੈੜੇ ਯਾਰ ਮੇਰੀ ਫੱਤੋ ਦੇ। ਠੋਕੋ ਟਕਾ ਕੇ ਤਾੜੀ। ਇਹ ਸੱਚ ਹੈ। ਬਾਹਰੋਂ ਜਿਹੜੇ ਚੈਨਲ ਆਉਂਦੇ ਉਹਨਾਂ ਤੋਂ ਕਿਸੇ ਤੋਂ 2 ਕਰੋੜ, ਕਿਸੇ ਤੋਂ 3 ਕਰੋੜ, ਸਟੇਟ ਨੂੰ ਕੌਡੀ ਨਹੀਂ ਦਿੰਦੇ। ਤੇ ਅੱਜ ਚਾਹੇ ਜ਼ਮੀਨਾਂ ਦੱਬੀਆਂ ਹੋਈਆਂ ਹੋਣ, ਦੱਸੋ ਕਿੰਨੇ ਕੁ ਦਲਿਤਾਂ ਨੂੰ 5-5 ਮਰਲੇ ਦੇ ਪਲਾਟ ਮਿਲੇ ਹੋਏ ਹੈਂ? ਕੀ ਹੋਇਆ? ਇਹੀ ਪਲਾਨ ਬਣਾ ਰਿਹਾ ਮੈਂ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਇਹ 2 ਸਾਲ ਨੇ ਤੁਹਾਡੇ ਕੋਲ, ਮੇਰੇ ਕਿਸਾਨ ਵੀਰੋ, 2 ਸਾਲ ਨੇ ਤੁਹਾਡੇ ਕੋਲ। ਮੈਂ ਤਾਂ ਤੁਹਾਨੂੰ ਕਹਿਤਾ ਕਿ ਜੇ ਐਤਕੀਂ ਸਰਕਾਰ ਲਿਆਂਦੀ, ਸਿੱਧੂ ਝੂਠ ਬੋਲ ਕੇ ਨਹੀਂ ਲਿਆਏਗਾ। ਸਿੱਧੂ ਪੰਜਾਬ ਦੇ ਖਜ਼ਾਨੇ 'ਚ 30-35 ਹਜ਼ਾਰ ਕਰੋੜ ਰੁਪਈਆ ਪਾ ਕੇ ਫੇਰ ਲਿਆਏਗਾ ਸਰਕਾਰ। ਨਹੀਂ ਆਏਗਾ, ਨਹੀਂ ਤਾਂ ਨਹੀਂ ਆਏਗਾ ਸਿੱਧੂ। ਕੋਈ ਇਹ ਠੇਕਾ ਹੈ ਕਿ ਭਾਈ ਮੇਰਾ ਧੰਦਾ ਹੈ, ਮੇਰੀਆਂ ਰੇਤ ਦੀਆਂ ਖੱਡਾਂ ਚੱਲਦੀਆਂ ਹੈਂ, ਮੇਰੀਆਂ ਦੁਕਾਨਾਂ ਨੇ, ਮੇਰੇ ਕੋਲ ਕੀ ਹੈ? ਕੱਖ ਨਹੀਂ ਹੈ। ਬਸ ਇੱਕ ਤਾਂਘ ਹੈ ਕਿ ਸਿਆਸਤ ਭਾਅ ਸਿੱਟ ਕੇ ਪਰਿਵਾਰ ਦਾ ਭਾਅ ਜਗਾਉਣਾ ਹੈ। ਇਹ ਜਿਹੜੇ ਜਵਾਕ ਬਾਹਰ ਜਾਈ ਜਾਂਦੇ ਆ, ਮੇਰੇ ਜਵਾਕਾਂ ਵਰਗੇ, ਜਦੋਂ ਕਿਸੇ ਨੇ ਆਪਦਾ ਜਵਾਕ ਪੜ੍ਹਾਉਣਾ ਹੁੰਦਾ, ਉਹ ਫੋਰਨ ਕੰਟਰੀ, ਫੋਰਨ ਕੰਟਰੀ। ਤੇ ਆਹ ਜਵਾਕ ਜਿਹੜੇ ਬਾਹਰ ਜਾਈ ਜਾਂਦੇ, ਇਹ ਕਿਸੇ ਨੇ ਸੋਚਿਆ ਪੰਜਾਬ ਨੀਤੀ ਨਾਲ ਉੱਤੇ ਉੱਠੂ? ਤੇ ਮੇਰੇ ਵੀਰੋ, ਮੈਂ ਤੁਹਾਨੂੰ ਅੱਜ ਟਿਕਾ ਕੇ ਕਹਿ ਰਿਹਾ, ਸੁਣ ਲਓ ਮੇਰੀ ਗੱਲ। ਅੱਜ ਕਾਲੇ ਕਾਨੂੰਨ ਤਾਂ ਵਾਪਸ ਹੋ ਗਏ, ਤੁਸੀਂ ਜਿੱਤ ਜਿੱਤ ਲਈ। ਇਹ ਕਿਸੇ ਦੀ ਜਿੱਤ ਨਹੀਂ। ਜੇ ਕੋਈ ਪੋਲਿਟਿਕਸ ਵਾਲਾ ਕਹੇ ਕਿ ਮੇਰੀ ਜਿੱਤ ਹੈ, ਬਿਲਕੁਲ ਨਹੀਂ। ਇਹ ਸੰਯੁਕਤ ਕਿਸਾਨ ਮੋਰਚੇ ਦੀ ਜਿੱਤ ਹੈ, ਇਹ ਕਿਸਾਨਾਂ ਦੀ ਜਿੱਤ ਹੈ, ਇਹ ਤੁਹਾਡੀ ਪੱਗ ਦੀ ਜਿੱਤ ਹੈ, ਇਹ ਤੁਸੀਂ ਜਿੱਤੇ। ਲੇਕਿਨ ਇਹ ਜਿੱਤ ਵੀ ਅਧੂਰੀ ਹੈ, ਇਹ ਜਿੱਤ ਵੀ ਅਧੂਰੀ ਹੈ। ਇਹ ਲੋਕ ਐਸਾ ਸ਼ੜਯੰਤਰ ਕਰ ਰਹੇ ਹੈ ਔਰ ਇਹ ਸਭ ਤੋਂ ਵੱਡੀ ਗੱਲ ਹੈ, ਇਹਨੂੰ ਧਿਆਨ ਨਾਲ ਸੁਣਿਓ, ਇਹ ਸਭ ਤੋਂ ਵੱਡਾ ਸ਼ੜਯੰਤਰ ਹੈ। ਮਿੱਤਰ ਪਿਆਰਿਓ, ਇਹਨਾਂ ਨੇ ਕਾਨੂੰਨ ਤਾਂ ਵਾਪਸ ਲੈ ਲਏ, ਪਰ ਕੀ ਤੁਹਾਨੂੰ ਖਰੀਦ ਦੀ ਗਰੰਟੀ ਦਿੱਤੀ ਹੈ? ਦੱਸੋ। ਤੁਸੀਂ ਕਣਕ ਬੀਜਦੇ ਹੋ, ਤੁਸੀਂ ਝੋਨਾ ਬੀਜਦੇ ਹੋ, 1 ਕਿਲੋ ਝੋਨੇ ਦੇ ਪਿੱਛੇ 5000 ਲੀਟਰ ਪਾਣੀ ਲਾਉਂਦੇ ਹੋ, ਕਰਜ਼ੇ ਲੈ ਕੇ ਟਿਊਬਵੈੱਲ ਲੈਂਦੇ ਹੋ, ਪਾਣੀ ਨੀਵਾਂ ਜਾਂਦਾ ਹੈ, ਕਰਜ਼ੇ ਸਿਰ ਚੜ੍ਹੀ ਜਾਂਦੇ ਆ, ਖੁਦਕੁਸ਼ੀਆਂ ਹੋਈ ਤੁਰੀ ਜਾਂਦੀਆਂ। ਮੈਨੂੰ ਦੱਸੋ, ਤੁਸੀਂ ਦੱਸੋ ਕਿ ਕੋਈ ਗਰੰਟੀ ਦਿੱਤੀ ਹੈ? ਸਵਾਲ ਇਹ ਨਹੀਂ ਵੀ ਕਾਲੇ ਕਾਨੂੰਨ ਪਾਸ ਹੋ ਗਏ, ਵਾਪਸ ਹੋ ਗਏ। ਸਵਾਲ ਇਹ ਹੈ ਵੀ ਤੁਹਾਡੀ MSP ਦੀ ਖਰੀਦ ਦੇ ਉੱਤੇ ਲੀਗਲ ਗਰੰਟੀ ਸਰਕਾਰ ਨੇ ਦਿੱਤੀ ਹੈ ਕਿ ਨਹੀਂ ਦਿੱਤੀ? ਨਹੀਂ ਦਿੱਤੀ। ਤੇ ਜੇ ਉਹ ਲੀਗਲ ਗਰੰਟੀ ਹੈ ਨਹੀਂ ਤੇ ਪੰਜਾਬ ਹੈ ਨਹੀਂ। ਮੇਰੀ ਗੱਲ ਯਾਦ ਰੱਖਿਓ, ਕਿਉਂਕਿ ਇਹਨਾਂ ਨੇ ਹੁਣ ਖਰੀਦ ਵੀ ਜਿਹੜੀ ਹੈ ਉਹ ਬੈਂਕਾਂ 'ਚ ਪੈਸੇ ਪਾ ਕੇ ਕਰਨੀ ਹੈ। ਇਹਨਾਂ ਨੇ ਫਸਲ ਹੀ ਨਹੀਂ ਚੁੱਕਣੀ, ਇਹਨਾਂ ਨੇ FCI ਠੋਕ। ਇਹ ਜਿਹਨੇ ਛੱਕਾ ਮਾਰਿਆ ਨਾ, ਏਦੂੰ ਤਕੜੇ ਹੋ ਤੁਸੀਂ, ਏਦੂੰ ਤਕੜੇ ਹੋ, ਕਿਤੇ ਤਕੜੇ ਹੋ ਤੁਸੀਂ ਏਦੂੰ। ਔਰ ਮੈਂ ਤੁਹਾਨੂੰ ਇਹ ਗਰੰਟੀ ਦਿੰਦਾ ਕਿ ਇਹ ਛੱਕਾ ਮਾਰਦਾ ਬਾਲ ਬਾਉਂਡਰੀਓਂ ਪਾਰ, ਤੁਸੀਂ ਇਹੋ ਜਿਹਾ ਛੱਕਾ ਮਾਰੋ ਕਿ ਬਾਦਲ ਤੇ ਕੇਜਰੀਵਾਲ ਬਾਉਂਡਰੀਓਂ ਪਾਰ। ਠੋਕੋ ਤਾੜੀ ਟਿਕਾ ਕੇ, ਬੋਲੇ ਸੋ ਨਿਹਾਲ। ਬਾਤ ਖਤਮ, ਖਟੈਕ।
ਇੱਕ ਬਾਘਾ ਪੁਰਾਣਾ ਚ ਨੌਜਵਾਨਾਂ ਦੇ ਖੇਡਣ ਨੂੰ ਸਟੇਡੀਅਮ ਬਣਾਉਣਾ ਹੈ, 10 ਕਰੋੜ ਰੁਪਈਆ ਉਹਦੇ ਤੇ ਲਗਾਵਾਂਗੇ। ਤੁਸੀਂ ਤਿਆਰੀ ਕਰੋ, ਜਗ੍ਹਾ ਦਿਓ ਸਾਨੂੰ, ਅਸੀਂ ਉੱਥੇ ਬਣਾਵਾਂਗੇ। ਮੇਰੀ ਬੇਨਤੀ ਹੈ ਕਿ ਇਹਦਾ ਨਾਮ ਸ਼ਹੀਦ ਭਗਤ ਸਿੰਘ ਸਟੇਡੀਅਮ ਰੱਖਿਓ। ਤੁਹਾਡਾ ਹਸਪਤਾਲ ਅਸੀਂ ਅਪਗ੍ਰੇਡ ਕਰਕੇ, ਇੱਕ ਇੱਥੇ ਵਾਲਾ ਹਸਪਤਾਲ ਹੈ ਤੇ ਇੱਕ ਠਾਠਾ ਭਾਈ ਪਿੰਡ ਵਾਲਾ, ਠੱਠੀ ਭਾਈ। ਯਾਰ, ਤੁਸੀਂ ਮੈਨੂੰ ਇੱਥੇ ਹੀ ਰੱਖ ਲਓ, ਠਾਠਾ ਤੇ ਠੱਠੀ ਦਾ ਬਣ ਜਾਊਗਾ, ਉਹ ਸਹੀ ਨਾਮ ਤਾਂ ਲੈਣ ਲੱਗ ਜਾਊਗਾ। ਪਿਆਰੇ ਤੁਸੀਂ ਬਹੁਤ ਹੋ, ਪਿਆਰ ਬਹੁਤ ਦੇ ਰਹੇ ਹੋ। ਇਸੇ ਤਰ੍ਹਾਂ ਜੋ ਜੋ ਮੰਗਾਂ ਮੈਂ ਫੇਰ ਕਹਿ ਦਿੰਦਾ ਕਿ ਬਾਈ ਗੁਰੂ ਨਾਨਕ ਕਾਲਜ ਰੋਡੇ ਨੂੰ ਫੰਡ ਦਿੱਤੇ ਜਾਣ, 10 ਕਰੋੜ ਰੁਪਈਆ, 15 ਕਰੋੜ ਰੁਪਈਆ ਬਾਈ ਨੂੰ ਪਹਿਲਾਂ ਦਿੱਤਾ ਹੈ। ਹੋਰ ਜਿੰਨੇ ਚਾਹੀਦੇ ਬਾਈ ਜੀ, ਉਨੇ ਹੋਰ ਲੈ ਲਿਓ। ਖਾਲੀ ਚੈੱਕ ਭਰ ਕੇ ਦੇ ਦੇਣਾ, ਜਿੰਨੇ ਮਰਜ਼ੀ ਭਰੀ ਜਾਇਓ। ਗੁਰੂ ਨਾਨਕ ਕਾਲਜ ਨੂੰ ਦੇ ਲਿਓ, ਅਕੈਡਮੀ ਨੂੰ ਦੇ ਲਿਓ, ਸਪੋਰਟਸ ਅਕੈਡਮੀ ਹੈ ਗੁਰੂ ਤੇਗ ਬਹਾਦਰਗੜ੍ਹ ਦੀ। ਜਿੱਥੇ ਜਿੱਥੇ ਤੁਹਾਨੂੰ ਪੈਸੇ ਚਾਹੀਦੇ ਆ, ਅਸੀਂ ਭੇਜਾਂਗੇ। ਨਾਲ ਜਿਨ੍ਹਾਂ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਰਾਸ਼ਨ ਦੇ, ਉਹ ਭਰਾ ਲਓ, 1000 ਕਾਰਡ ਤੁਹਾਨੂੰ ਹੋਰ ਭੇਜ ਦਿੰਦੇ, ਤਾਂ ਕਿ ਜਿਨ੍ਹਾਂ ਦੇ ਰਹਿ ਗਏ, ਕਿਸੇ ਨੂੰ ਪਿੱਛੇ ਨਹੀਂ ਰਹਿਣ ਦੇਣਾ। ਸਮਾਜ ਦੇ ਵਿੱਚ ਸਮਾਨਤਾ ਆਉਣੀ ਬਹੁਤ ਜ਼ਰੂਰੀ ਹੈ। ਗਰੀਬ ਔਰ ਮਿਡਲ ਕਲਾਸ ਫੈਮਿਲੀ ਦੀ ਸੁਣ ਹੋਵੇ, ਉਹਨਾਂ ਨੂੰ ਨੌਕਰੀਆਂ ਮਿਲਣ, ਉਹਨਾਂ ਨੂੰ ਕਾਰੋਬਾਰ ਮਿਲਣ, ਉਹਨਾਂ ਦੇ ਕੰਮ ਹੋਣ। ਉਹ ਕਿਸਾਨ ਜਿਹੜਾ ਰਾਤ ਨੂੰ ਖੇਤ ਦੇ ਵਿੱਚ ਰੁਲਦਾ ਹੈ, ਬਿਜਲੀ ਨੂੰ ਉਡੀਕਦਾ, ਨੱਕਾ ਮੋੜ ਕੇ ਸੌਂ ਜਾਂਦਾ ਹੈ, ਉਹਦੇ ਦੁੱਖ ਦਰਦ ਦਾ ਮੈਨੂੰ ਪਤਾ ਹੈ। ਕੇਜਰੀਵਾਲ ਨੂੰ ਇਹਨਾਂ ਚੀਜ਼ਾਂ ਦਾ ਕਿਆ ਪਤਾ? ਮੈਨੂੰ ਕਹਿੰਦਾ ਇਹ ਆਮ ਆਦਮੀ ਨਕਲੀ ਹੈ, ਕਿਉਂਕਿ ਹੁਣ ਤਕਲੀਫ ਹੋ ਗਈ ਬਹੁਤ ਜ਼ਿਆਦਾ। ਮੈਂ ਕਿਹਾ ਕਦੇ ਪੰਜਾਬ 'ਚ ਗੁੱਲੀ ਡੰਡਾ ਖੇਲਿਆ? ਪਤਾ ਹੈ ਬਾਂਦਰ ਕਿੱਲੀ ਕਿਸ ਤਰ੍ਹਾਂ ਖੇਡਦੇ ਆ? ਜੇ ਪੰਜਾਬ ਦਾ ਹੋਊਗਾ ਤਾਂ ਪਤਾ ਹੋਊਗਾ। ਉਹਨੂੰ ਕਿਆ ਪਤਾ ਪੰਜਾਬ ਦੇ ਲੋਕਾਂ ਦੀਆਂ ਕਿਆ ਕਿਆ ਸਮੱਸਿਆਵਾਂ। ਦਿੱਲੀ ਤੇ ਆ ਗਿਆ ਮਿਸ਼ਨ ਪੰਜਾਬ ਲੈ ਕੇ ਵੀ ਪੰਜਾਬ ਨੂੰ ਸਰ ਕਰਨਾ। ਯਾਰ, ਇਹ ਬੰਜਰ ਧਰਤੀ ਹੈ ਕਿ ਜਿਹੜੀ ਨੂੰ ਤੂੰ ਆ ਕੇ ਸੰਭਾਲ ਲੂੰਗਾ? ਇਹ ਕੋਈ ਸ਼ਾਮਲਾਟ ਧਰਤੀ ਹੈ ਜਿਹੜੀ ਨੂੰ ਜਿਹੜਾ ਮਰਜ਼ੀ ਆ ਕੇ ਦੱਬ ਲਵੇ? ਕੇਜਰੀਵਾਲ ਕਿਉਂ ਦੱਬੇਗਾ ਬਾਹਰ ਤੇ ਆ ਕੇ? ਪੰਜਾਬ ਦੇ ਨੌਜਵਾਨ ਕਿਉਂ ਨਾ ਰਾਜ ਕਰਨ ਇੱਥੇ? ਬਾਹਰ ਤੋਂ ਆ ਕੇ ਕਿਉਂ ਬੰਦਾ ਰਾਜ ਕਰੇ? ਹੁਣ ਕਹਿੰਦਾ ਜੀ ਐਤਕੀਂ ਦੀ ਵਾਰ ਕੇਜਰੀਵਾਲ। ਕਿਉਂ ਬਈ? ਪੰਜਾਬੀ ਹੈ ਨਹੀਂ ਸਾਡੇ ਪਾਸ? ਤੂੰ ਕਿਉਂ ਬਾਹਰ ਤੇ ਆ ਕੇ ਰਾਜ ਕਰੇਗਾ? ਇਸ ਕਰਕੇ ਸਤਿਕਾਰਯੋਗ ਵੀਰੋ, ਇਹ ਡਰਾਮੇਬਾਜ਼ ਲੋਕ ਹੈ। ਹੁਣ ਕਹਿੰਦੇ ਜੀ ਅਸੀਂ 1000 ਰੁਪਇਆ ਦੇਣਾ ਬੀਬੀਆਂ ਨੂੰ। ਮੈਂ ਕਿਹਾ 7.5 ਸਾਲ ਦੇ ਦਿੱਲੀ ਦੇ ਵਿੱਚ ਰਾਜ ਕਰ ਰਿਹਾ, ਉੱਥੇ ਦਿੱਤਾ ਹੈ? 1 ਰੁਪਇਆ ਕਦੇ ਨਹੀਂ ਦਿੱਤਾ। ਕਹਿੰਦਾ ਜੀ ਦਿੱਲੀ ਮਾਡਲ ਲਾਓ। ਮੈਂ ਕਿਹਾ ਦਿੱਲੀ ਮਾਡਲ ਕਿਉਂ ਲਾਈਏ, ਪੰਜਾਬ ਮਾਡਲ ਲਾਓਗੇ। ਅਸੀਂ DT 28 ਵਾਲੇ ਆ, ਅਸੀਂ ਬੋਦੇ ਜਿਹੇ ਟਰੈਕਟਰ ਨੂੰ ਕਿਆ ਸਿਆਣਦੇ ਆ। ਇਸ ਕਰਕੇ ਸਤਿਕਾਰਯੋਗ ਵੀਰੋ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਤੋਰਨਾ ਹੈ ਔਰ ਇੱਕ ਬਹੁਤ ਵਧੀਆ ਨਿਜ਼ਾਮ ਪੰਜਾਬ ਨੂੰ ਦੇਣਾ ਹੈ, ਇੱਕ ਅੱਛਾ ਮਾਡਲ ਲੈ ਕੇ ਆਣਾ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਤਰੱਕੀ ਹੋਵੇ। ਇੱਕ ਚੰਗਾ ਐਜੂਕੇਸ਼ਨ ਸਿਸਟਮ, ਇੱਕ ਚੰਗਾ ਹੈਲਥ ਸਿਸਟਮ। ਜਦ ਤੱਕ ਅੱਛੀ ਪੜ੍ਹਾਈ ਨਹੀਂ ਦਿੰਦੇ ਤੁਸੀਂ, ਜਦ ਤੱਕ ਪੰਜਾਬ ਤਰੱਕੀ ਨਹੀਂ ਕਰ ਸਕਦਾ। ਕੱਲ੍ਹ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਗਿਆ, ਕੰਗਾਲ ਕਰੀ ਪਈ ਸੀ ਯੂਨੀਵਰਸਿਟੀ। 150 ਕਰੋੜ ਮੈਂ ਜ਼ਿੰਦਗੀ 'ਚ ਦੇਖਿਆ ਨਹੀਂ, ਐਨਾ ਦਲੇਰ ਬੰਦਾ ਮੈਂ ਜ਼ਿੰਦਗੀ 'ਚ ਦੇਖਿਆ ਨਹੀਂ। ਬੰਦਿਆਂ ਨੂੰ ਮੈਂ ਰੋਜ਼ ਮਿਲਦਾ, ਦੇਖੋ, ਮੈਂ ਵੀ ਸਕੂਲ 'ਚ ਵੀ ਇਲੈਕਸ਼ਨ ਲੜਿਆ, ਕਾਲਜ 'ਚ ਵੀ, ਬਾਪ ਦਾਦਾ ਦਾ ਮੇਰਾ ਕੋਈ ਐਮਐਲਏ ਮੰਤਰੀ ਹੈ ਨਹੀਂ ਸੀ, ਲੇਕਿਨ ਪੰਚ ਵੀ ਬਣਿਆ, ਸਰਪੰਚ ਵੀ, ਮਿਊਨਿਸਪਲ ਕਮੇਟੀ ਦਾ ਪ੍ਰਧਾਨ, ਫਿਰ ਆਜ਼ਾਦ ਵੀ ਲੋਕਾਂ ਨੇ ਜਿਤਾਤਾ ਸੀ। ਹੁਣ ਮੈਂ ਕੜਾਹਾ ਚੌਲ ਖਾ ਕੇ ਨਹੀਂ ਪਤਾ ਲੱਗਦਾ ਮੈਨੂੰ ਵੀ ਚੌਲ ਕਹੇ ਜੇ, ਮੈਂ ਇੱਕ ਚੌਲ ਤੇ ਹੀ ਦੇਖ ਲੈਂਦਾ, ਕਿਉਂਕਿ ਰੋਜ਼ ਲੋਕਾਂ 'ਚ ਰਹਿਣਾ। ਪਰ ਦਰਸ਼ਨ ਸਿੰਘ ਬਰਾੜ ਵਰਗਾ ਬੰਦਾ ਲੱਭਣਾ ਮੁਸ਼ਕਲ ਹੈ। ਮੈਂ ਸਾਰੇ ਪੰਜਾਬ 'ਚ ਲੱਭ ਰਿਹਾ, ਕੋਈ ਜੋੜ ਇਹਦਾ ਮਿਲ ਜੇ, ਨਹੀਂ ਮਿਲਦਾ। ਔਰ ਜਾਂਦਾ ਜਾਂਦਾ ਜਿਹੀ ਜਿਹੀ ਇਹ ਸਲਾਹ ਦੇ ਜਾਂਦਾ ਬੰਦਾ, ਉਹਦੀ ਕੋਈ ਤੋੜ ਹੀ ਨਹੀਂ ਹੁੰਦਾ ਉਸ ਸਲਾਹ ਦਾ, ਜੇ ਉਹਦੇ ਪਰ ਕੋਈ ਬੰਦਾ ਕੰਮ ਕਰ ਲਵੇ। ਔਰ ਪਿਆਰ ਇੰਨਾ ਦਿੰਦਾ ਹੈ, ਮੈਨੂੰ ਤਾਂ ਜਵਾਨ ਜਿਹਾ ਹੀ ਲੱਗਦਾ ਹੈ, ਪਰ ਬਾਪੂ ਬਾਪੂ ਕਹੀ ਜਾਂਦੇ ਲੋਕ, ਉਮਰ ਨਹੀਂ ਸਮਝ ਆਉਂਦੀ ਵੀ ਕਿੰਨੀ ਹੈ। ਇੰਨਾ ਪਿਆਰ ਹੈ ਇਹਦੇ ਦਿਲ ਦੇ ਵਿੱਚ। ਅਗਲੇ ਨੂੰ ਗਾਲਾਂ ਵੀ ਕੱਢਦਾ ਨਾ, ਮੈਂ ਦੇਖਿਆ ਕਈਆਂ ਨੂੰ ਗਾਲਾਂ ਕੱਢ ਰਿਹਾ ਹੁੰਦਾ ਹੈ, ਲੇਕਿਨ ਉਸ ਨੂੰ ਇਹ ਲੱਗਦਾ ਹੈ ਯਾਰ ਇਹ ਘਿਓ ਦੀਆਂ ਨਾਲਾਂ ਹੈ ਕਿ ਮੈਨੂੰ ਪਿਆਰ ਕਰ ਰਿਹਾ ਹੈ। ਕਈ ਸੰਤ ਹੁੰਦੇ ਆ ਇਹੋ ਜਿਹੇ ਕਿ ਗਾਲਾਂ ਕੱਢ ਕੇ ਭਜਾਈ ਜਾਂਦੇ ਲੋਕ, ਫੇਰ ਵੀ ਉਹਦੇ ਨਾਲ ਚਿੰਬੜੀ ਜਾਂਦੇ, ਉਹ ਕਹਿੰਦੇ ਇਹ ਗਾਲਾਂ ਕੱਢ ਕੇ ਸਾਡਾ ਮਸਲਾ ਹੱਲ ਕਰ ਰਿਹਾ ਕੋਈ। ਇਹ ਵੀ ਇਹਦੇ ਵਿੱਚ ਹੀ ਉਹੀ ਪਿਆਰ ਹੈ। ਮੈਨੂੰ ਹੁਣ ਬੀਬੀ ਮਿਲੀ, ਮੈਂ ਉਹੀ ਗੱਲ ਉਹਨੂੰ ਪੁੱਛੀ, ਮੈਂ ਕਿਹਾ ਬੀਬੀ ਲਿਆਂਦਾ ਕਿੱਥੇ ਤੇ ਬੰਦਾ? ਕਹਿੰਦੀ ਵੀ ਇਹ ਗੁਰੂ ਨਾਨਕ ਦਾ ਭਗਤ ਹੈ, ਬਹੁਤ ਹੀ ਸ਼ਾਨਦਾਰ ਔਰ ਤਕੜਾ ਯੋਧਾ ਤੁਹਾਨੂੰ ਲੀਡਰ ਔਰ ਐਮਐਲਏ ਮਿਲਿਆ ਹੈ। ਔਰ ਸਾਨੂੰ ਵੀ ਇਸ ਗੱਲ ਤੇ ਮਾਣ ਹੈ ਕਿ ਇਹ ਕਾਂਗਰਸ ਪਾਰਟੀ ਦਾ ਇੱਕ ਨਿਧੜਕ ਯੋਧਾ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੰਤਰੀ ਮੁੰਤਰੀ ਬਣਨਾ ਇਹਦੇ ਵਾਸਤੇ ਬਹੁਤ ਛੋਟੀਆਂ ਗੱਲਾਂ ਹੈ, ਲੇਕਿਨ ਅੱਜ ਜੇ ਆਹ ਨਿਜ਼ਾਮ ਆਇਆ ਹੈ, ਜੇ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਿਆ ਹੈ, ਮੈਨੂੰ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰਨ ਦਾ ਮੌਕਾ ਮਿਲਿਆ ਹੈ, ਤਾਂ ਜੇ ਕਿਸੇ ਇੱਕ ਬੰਦੇ ਨੂੰ ਸਿਹਰਾ ਦੇਣਾ ਹੋਵੇ ਇਸ ਚੀਜ਼ ਦਾ, ਤਾਂ ਉਹ ਦਰਸ਼ਨ ਸਿੰਘ ਬਰਾੜ। ਇੱਕ ਦਿਨ ਐਮਐਲਏ ਦੀ ਮੀਟਿੰਗ 'ਚ ਕਹਿੰਦੇ, ਯਾਰ ਇਹ ਕੰਮ ਨੂੰ ਬਦਲ ਲਓ ਜੇ ਲੋਟ ਕਰਨਾ ਸਾਰਾ ਕੁਝ। ਲੋ ਹੁਣ ਸਾਰਾ ਕੁਝ ਲੋਟ ਹੋ ਗਿਆ। ਸੋ ਮੇਰੇ ਤੇ ਬੜੇ ਅਹਿਸਾਨ ਹੈ ਦਰਸ਼ਨ ਸਿੰਘ ਬਰਾੜ ਦੇ, ਮੈਨੂੰ ਬੜਾ ਪਿਆਰ ਔਰ ਸਤਿਕਾਰ ਦਿੰਦੇ। ਮੈਂ ਤੁਹਾਨੂੰ ਕੋਈ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਇੰਨਾ ਕਹਿਣਾ ਕਿ ਲੈ ਬਾਈ ਤੇਰੇ ਮੂਹਰੇ ਥਾਨ ਸਿੱਟਿਆ, ਹੁਣ ਤੂੰ ਜਿਹੜਾ ਕੋਈ ਮਰਜ਼ੀ ਸਵਾਲ ਹੈ।
ਦਿੱਤਾ ਮੈਂ ਸਾਰਾ ਇੱਕ ਦਿਨ ਦਾ ਵਕਫਾ ਸੀ। ਮੇਰੀ ਬੇਨਤੀ ਮੰਨ ਕੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਆਏ। ਮੈਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ? ਕੋਈ ਸ਼ਬਦ ਨਹੀਂ ਮੇਰੇ ਕੋਲ ਧੰਨਵਾਦ ਕਰਨ ਨੂੰ। ਤੁਹਾਡੇ ਚੰਨੀ ਸਾਹਿਬ, ਸਿੱਧੂ ਸਾਹਿਬ, ਤੁਹਾਡੇ ਆਉਣ ਦੇ ਨਾਲ ਮੈਂ ਇੰਨਾ ਖੁਸ਼ ਹੋ ਗਿਆ, ਇੰਨਾ ਬਾਗੋ ਬਾਗ ਮੇਰਾ ਇਲਾਕਾ ਹੋ ਗਿਆ।
ਜਿਹੜੇ ਅੱਜ ਹੀ ਸਵੇਰ ਤੇ ਮੈਨੂੰ ਕਹੀ ਜਾਂਦੇ ਆਪਣਾ ਕੰਮ ਠੀਕ ਹੋ ਗਿਆ, ਆਪਾਂ ਐਮਐਲਏ ਬਣ ਗਏ। ਅੱਜ ਹੀ ਕਹਿਣ ਲੱਗੇ ਮੈਨੂੰ
ਸਰਕਾਰ ਬਣ ਗਈ ਦੁਬਾਰਾ।
ਵੀ ਸਰਕਾਰ ਦੁਬਾਰਾ ਚੰਨੀ ਸਾਹਿਬ ਦੀ ਆ ਗਈ। ਇਹਦੀ ਮਿਹਨਤ ਦਾ ਸਦਕਾ, ਸਿੱਧੂ ਸਾਹਿਬ ਦੀ ਮਿਹਨਤ ਦਾ ਸਦਕਾ ਇਹ ਸਰਕਾਰ ਦੁਬਾਰੇ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ ਹੈ। ਔਰ ਮੈਂ ਸਮਝਦਾ ਕਿ ਤੁਸੀਂ ਦੋਨੇ ਇੰਨੇ ਯੋਧੇ ਨਿਕਲੇ ਜਿਨ੍ਹਾਂ ਦਾ ਪਾਰਟੀ ਵਿੱਚ ਵੀ ਤੇ ਬਾਹਰ ਵੀ ਸਤਿਕਾਰ ਹੈ। ਲੋਕ ਥੋੜਾ ਇੰਨਾ ਸਤਿਕਾਰ ਕਰਦੇ, ਦੋਨੇ ਤੁਸੀਂ ਇਮਾਨਦਾਰ ਹੈ। ਸਿੱਧੂ ਦੀ ਇਮਾਨਦਾਰੀ ਤਾਂ ਲਿਖੀ ਪਈ ਕਾਗਜ਼ਾਂ 'ਚ। ਇਹ ਤੇ ਸਾਡਾ ਚੰਨੀ ਜੀ ਆ, ਜਿਹੜੇ ਐਡੇ ਇਮਾਨਦਾਰ ਮੁੱਖ ਮੰਤਰੀ ਦੇ ਪ੍ਰਧਾਨ ਮਿਲੇ ਕਾਂਗਰਸ ਪਾਰਟੀ ਨੂੰ, ਇਹਨਾਂ ਸਾਡਾ ਸਿਰ ਉੱਚਾ ਹੋ ਗਿਆ। ਇਹਨਾਂ ਦੇ ਬਣਨ ਦੇ ਨਾਲ ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਵੀ ਜਾਨ ਪੈ ਗਈ। ਤੁਸੀਂ ਅੰਦਾਜ਼ਾ ਲਗਾ ਲਓ ਚੰਨੀ ਸਾਹਿਬ, ਜੋ ਤੁਹਾਡਾ ਨਾਂ ਲਈਦਾ ਇੱਥੇ ਆ ਕੇ, ਸਿੱਧੂ ਸਾਹਿਬ ਤੇ ਚੰਨੀ ਸਾਹਿਬ ਆ ਰਹੇ ਆ, ਲੋਕ ਮਾਰਾ ਹੋ ਕੇ ਆਪਣੀਆਂ ਗੱਡੀਆਂ ਲੈ ਕੇ, ਆਪਣੀਆਂ ਟਰਾਲੀਆਂ ਲੈ ਕੇ, ਆਪਣੀਆਂ ਬੱਸਾਂ ਕਰਕੇ, ਟਰੱਕ ਕਰਕੇ ਇੱਥੇ ਪੁੱਜੇ ਸਾਰੇ ਲੋਕ। ਇੰਨਾ ਮਾਣ ਸਤਿਕਾਰ ਤੁਹਾਨੂੰ ਮਿਲਦਾ, ਤੁਹਾਡਾ ਕਰਕੇ ਸਾਨੂੰ ਮਿਲਦਾ। ਔਰ ਮੈਂ ਸਮਝਦਾ ਜਦੋਂ ਦੇ ਤੁਸੀਂ ਸਰਕਾਰ ਸੰਭਾਲੀ ਆ, ਸਾਡੀ ਪੰਜਾਬ ਦੀ ਪੁਲਿਸ ਵੀ ਬਹੁਤ ਕੰਮ ਕਰਦੀ ਆ ਤੁਹਾਡੀ ਕਿਰਪਾ ਦੇ ਨਾਲ। ਇਹ ਉਹ ਰੋਡੇ ਕਾਲਜ ਬਣਿਆ ਜੀਟੀਬੀ ਗੜ੍ਹ, ਉਹ ਕਾਲਜ ਦੀ ਬਿਲਡਿੰਗ ਨੂੰ ਜੋ ਚੱਕ ਰਹੇ ਆ ਉੱਥੋਂ ਕਾਲਜ ਚੱਕ ਰਹੇ ਆ। ਮੇਰੇ ਮੁੰਡੇ ਮੈਨੂੰ ਮਿਲੇ ਆ ਕੇ, ਮੈਨੂੰ ਕਹਿਣ ਲੱਗੇ ਵੀ ਸਾਡਾ ਕਾਲਜ ਖਤਮ ਕਰ ਰਹੇ ਆ, ਵੀ ਕਿਤਾ ਸਾਡੀ ਕੋਈ ਜਮਾਤ, ਕੋਈ ਕਾਲਜ, ਕੋਈ ਮਹਿਕਮਾ ਨਹੀਂ ਜਾਣਾ ਚਾਹੀਦਾ ਸਾਡੇ ਕਾਲਜ ਜੀਟੀਬੀ ਗੜ੍ਹ ਦੇ ਵਿੱਚੋਂ। ਔਰ ਉਹਨਾਂ ਨੂੰ ਜਿੰਨੀ ਗ੍ਰਾਂਟ ਉਹਨਾਂ ਨੇ ਕਹੀ ਮੈਨੂੰ, ਮੈਂ ਤੁਹਾਨੂੰ ਲੈ ਕੇ ਆਉਂਗਾ ਸੋਮਵਾਰ ਨੂੰ, ਤੇ ਮੈਨੂੰ ਉਹ ਪੈਸੇ ਦਿਓ ਤਾਂ ਕਿ ਉਹਦੀ ਬਿਲਡਿੰਗ ਅਧੂਰੀ ਪਈ, ਉਹਨੂੰ ਪੂਰੀ ਕਰ ਸਕੀਏ। ਜਿੰਨੇ ਉੱਥੇ ਪ੍ਰੋਫੈਸਰ ਘੱਟ ਹੈ ਉਹ ਪੂਰੇ ਕਰ ਦਿਓ। ਤੇ ਸਾਡਾ ਠੱਠੀ ਭਾਈ ਇੱਕ ਹਸਪਤਾਲ ਬਣਾਈ ਅਕਾਲੀ ਦਲ ਦੀ ਸਰਕਾਰ ਵੇਲੇ, ਉਹਨਾਂ ਨੇ ਕੁਛ ਨਹੀਂ ਕੀਤਾ, ਇਕੱਲੀ ਬਿਲਡਿੰਗ ਖੜ੍ਹੀ ਕਰਤੀ, ਨਾ ਉੱਥੇ ਕੁਆਟਰ ਪਾਇਆ, ਨਾ ਉੱਥੇ ਕੋਈ ਡਾਕਟਰ ਲਾਇਆ। ਹੁਣ ਤੁਹਾਡੀ ਸਰਕਾਰ ਬਣਨ ਸਾਰ ਡਾਕਟਰ ਵੀ ਲੱਗ ਗਿਆ ਸੀ ਔਰ ਬਿਲਡਿੰਗ ਨਹੀਂ ਬਣੀ, ਤਿਆਰ ਹੋਈ ਅਜੇ। ਡਾਕਟਰ ਜਾਂਦੇ ਆ ਵਿਚਾਰੇ, ਸ਼ਾਮ ਨੂੰ ਮੁੜ ਆਉਂਦੇ ਉੱਥੋਂ। ਤੁਹਾਨੂੰ ਮੇਰੀ ਸਿਮਰਨ ਬੇਨਤੀ ਆ ਹੱਥ ਬੰਨ੍ਹ ਕੇ ਕਿ ਸੇਖਾ ਕਲਾਂ, ਠੱਠੀ ਭਾਈ ਦੇ ਦੋਏ ਹਸਪੀਟਲ ਵੱਡੇ ਕਰਕੇ ਬਣਾ ਦਿਓ ਤਾਂ ਕਿ ਮੇਰਾ ਇਲਾਕਾ ਖੁਸ਼ ਹੋ ਜਾਏ। ਤੇ ਇੱਕ ਸਮਾਧ ਭਾਈ ਹੈ ਜਿੱਥੇ ਬਾਬਾ ਨੰਦ ਸਿੰਘ ਜੀ ਆਏ, ਬਾਬਾ ਈਸ਼ਰ ਸਿੰਘ ਜੀ ਆਏ, ਉਹ ਧਰਤੀ ਹੈ, ਉਹ ਧਰਤੀ ਨੂੰ ਸਭ ਸੀਲ ਬਣਾਉਣਾ ਹੈ ਸਮਾਧ ਭਾਈ ਨੂੰ, ਤਾਂ ਕਿ ਸਮਾਧ ਭਾਈ ਦੇ ਲੋਕ ਵੀ ਯਾਦ ਕਰ ਸਕਣ ਕਿ ਸਾਡੇ ਬਾਬਾ ਜੀ ਆਏ ਸੀ। ਤੁਸੀਂ ਬਹੁਤ ਧਾਰਮਿਕ ਬੰਦੇ ਹੋ, ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਇਹਨਾਂ ਧਾਰਮਿਕ ਸ਼ਖਸੀਅਤਾਂ ਦੀ, ਤੁਸੀਂ ਇਹ ਕੰਮ ਤੁਹਾਡੇ ਜ਼ਿੰਮੇ ਆ, ਤੁਸੀਂ ਕਰੋਗੇ। ਤੁਹਾਨੂੰ ਤਾਂ ਚੰਨੀ ਸਾਹਿਬ ਬਹੁਤ ਗਿਆਨ ਹੈ ਇਸ ਗੱਲ ਦਾ ਗੁਰਬਾਣੀ ਦਾ, ਤੇ ਸਿੱਧੂ ਸਾਹਿਬ ਨੂੰ ਬਹੁਤ ਗਿਆਨ ਹੈ ਗੁਰਬਾਣੀ ਦਾ। ਜਿੰਨਾ ਗਿਆਨ ਤੁਹਾਨੂੰ ਆ ਮੈਂ ਸਮਝਦਾ, ਜਿਹੜੇ ਅੱਜ ਤੋਂ ਪਹਿਲਾਂ ਤੁਹਾਡੇ ਮੁੱਖ ਮੰਤਰੀ।